ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਸ਼ੁਰੂਆਤ ਕਰਦੇ ਹਾਂ। ਟਾਈਮ ਹੋ ਚੁੱਕਾ ਏ ਦੁਪਹਿਰ ਦਾ ਇੱਕ ਵਜੇ ਦਾ ਤੇ ਮੈਂ ਬੈਠੀ ਹਾਂ ਇੱਥੇ, ਚਾਹ ਬਣਾਉਣ ਲੱਗੀ ਹਾਂ, ਚਾਹ ਪੀਣੀ ਸੀਗੀ। ਤੇ ਅੱਜ ਉਹ ਵਾਲੇ ਕੱਪੜੇ ਆਪਾਂ ਧੋ ਕੇ ਰੱਖ ਦਿੱਤੇ ਹੋਏ ਆ। ਪ੍ਰਭ ਗਿਆ ਸਕੂਲ, ਜਗਰੂਪ ਗਿਆ ਗੁਰਦੁਆਰਾ ਸਾਹਿਬ ਤੇ ਉਹ ਅਜੇ ਆਏ ਨਹੀਂ ਆ, ਉਹਨਾਂ ਦਾ ਵੇਟ ਕਰਦੀ ਪਈ ਆ। ਮੈਂ ਇਕੱਲੀ ਘਰੇ ਆ ਹੁਣ। ਤੇ ਅੱਜ ਕਵਲ ਦੀ ਮੰਮੀ ਨਹੀਂ ਆਈ। ਇੱਕ ਤੇ ਇਹਨਾਂ ਦਾ ਬੜਾ ਪੰਗਾ ਵਾ, ਉਧਰੋਂ ਮੈਂ ਨਹੀਂ ਠੀਕ ਤੇ ਉਧਰੋਂ ਆਪਣੀ ਹਾਊਸ ਹੈਲਪਰ ਦੇ ਗਈ ਹੈ ਜਵਾਬ। ਉਹ ਕਹਿੰਦੀ ਹੈ ਕਿ ਮੈਂ ਨਹੀਂ ਆਇਆ ਕਰਨਾ। ਹੁਣ ਮੈਂ ਕਵਲ ਨੂੰ ਕਿਹਾ ਤਾਂ ਹੈਗਾ, ਵੇਖੋ ਸ਼ਾਇਦ ਉਹ ਆਵੇ ਕਿ ਨਾ, ਫਿਲਹਾਲ ਤੇ ਜੇ ਕੋਈ ਪੱਕਾ ਨਹੀਂ ਹੈਗਾ ਉਹਦਾ। ਤੇ ਜਗਰੂਪ ਗਿਆ ਗੁਰਦੁਆਰਾ ਸਾਹਿਬ, ਪ੍ਰਭ ਗਿਆ ਸਕੂਲ। ਪ੍ਰਭ ਜਦੋਂ ਸਕੂਲ ਤੋਂ ਆ ਗਿਆ ਤੇ ਫਿਰ ਆਪਾਂ ਦੇਖਦੇ ਹਾਂ ਅੱਜ ਆਪਾਂ ਕੀ ਬਣਾਉਣਾ, ਕੀ ਨਹੀਂ ਬਣਾਉਣਾ। ਤੇ ਵੈਸੇ ਜਗਰੂਪ ਕਹਿੰਦੇ ਬਸ ਤੂੰ ਰੈਸਟ ਕਰ, ਤੂੰ ਬਸ ਮੈਨੂੰ ਦੱਸੀ ਜਾ ਕੀ ਕੀ ਕਰਨਾ, ਮੈਂ ਆਪੇ ਕਰ ਲੂੰ। ਪਰ ਨਹੀਂ, ਫਿਰ ਵੀ ਹੈ ਨਾ ਆਪਣੇ ਆਪ ਨੂੰ ਹੁੰਦਾ ਕਿ ਵਿਚਾਰੇ ਉਹ ਕਿੱਦਾਂ ਕਰਨਗੇ। ਉਹਨਾਂ ਲਈ ਵੀ ਔਖਾ ਵਾ, ਜਿੱਦਾਂ ਮੇਰੇ ਲਈ ਔਖਾ ਉਹਨਾਂ ਲਈ ਵੀ ਔਖਾ। ਤੇ ਹੁਣ ਉਹ ਆਉਂਦੇ ਆ ਤੇ ਫਿਰ ਆਪਾਂ ਡਿਸਾਈਡ ਕਰਦੇ ਹਾਂ ਕੀ ਬਣਾਉਣਾ ਕੀ ਨਹੀਂ। ਵੈਸੇ ਮੇਰਾ ਤੇ ਇਰਾਦਾ ਅੱਜ ਕੜੀ ਚੌਲ ਬਣਾਉਣ ਦਾ ਜਾਂ ਫਿਰ ਦਾਲ ਬਣਾਉਣ ਦਾ ਵਾ। ਤੇ ਵੈਸੇ ਉਹ ਮੈਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਜੋ ਤੇਰੇ ਤੋਂ ਬਣਦਾ ਨਾ ਤੇ ਤੂੰ ਉਹ ਬਣਾ, ਤੂੰ ਟੈਨਸ਼ਨ ਨਹੀਂ ਲੈਣੀ, ਠੀਕ ਆ। ਤੇ ਇਹੋ ਜਿਹਾ ਘਰ ਵਾਲਾ ਰੱਬ ਸਾਰਿਆਂ ਨੂੰ ਦੇਵੇ। ਤੇ ਹੁਣ ਆਪਾਂ ਦੇਖਦੇ ਹਾਂ ਕੀ ਕਰਦੇ ਹਾਂ ਅੱਗੇ ਯਾਰ। ਹਾਂ, ਅੱਜ ਨਾ ਗੁਰਦੁਆਰਾ ਸਾਹਿਬ 'ਚ ਗਰੁੱਪ ਗਿਆ ਤੇ ਗਰੁੱਪ ਨੂੰ ਨਾ ਉੱਥੇ ਪੰਦਰਾਂ ਸੌ ਰੁਪਇਆ ਲੱਭਾ ਤੇ ਮੈਨੂੰ ਕਹਿੰਦੇ ਕਿ ਮੈਨੂੰ ਪੰਦਰਾਂ ਸੌ ਰੁਪਇਆ ਲੱਭਾ ਵਾ ਤੇ ਮੈਂ ਗੁਰਦੁਆਰਾ ਸਾਹਿਬ ਹੀ ਦੇ ਆਵਾਂ। ਤੇ ਮੈਂ ਹਾਂਜੀ ਦੇ ਆਓ, ਕਿਉਂਕਿ ਤੁਹਾਨੂੰ ਪਤਾ ਹੈ ਨਾ ਗੁਰੂ ਘਰੋਂ ਜੇ ਆਪਾਂ ਦੇਣ ਨਹੀਂ ਜੋਗੇ ਤੇ ਗੁਰੂ ਘਰੋਂ ਲੈਣਾ ਜੇ ਲੱਭਾ, ਚਲੋ ਹਾਂ ਮੰਨਦੇ ਵੀ ਲੱਭੀ ਚੀਜ਼ ਆ, ਬਟ ਨਹੀਂ, ਗੁਰੂ ਘਰ ਦੀ ਆ, ਭਾਵੇਂ ਉਹ ਕਿਸੇ ਦੀ ਵੀ ਆ। ਤੇ ਮੈਂ ਕਿਹਾ ਤੁਸੀਂ ਨਹੀਂ ਗੁਰੂ ਉੱਧਰ ਹੀ ਦੇਖਿਆ ਗੁਰਦੁਆਰਾ ਸਾਹਿਬ ਹੀ। ਤੇ ਕਿਉਂਕਿ ਭਾਵੇਂ ਕਹਿੰਦੇ ਹੁੰਦੇ ਨਾ ਲੱਭੀ ਚੀਜ਼ ਖੁਦਾ ਦੀ ਨਾ ਤੇ ਆਨੇ ਦੀ ਨਾ ਪਾ ਦੀ, ਪਰ ਨਹੀਂ, ਜੇ ਆਪਾਂ ਗੁਰੂ ਘਰ ਦੇਣ ਨਹੀਂ ਜੋਗੇ ਤੇ ਆਪਾਂ ਗੁਰੂ ਘਰੋਂ ਚੀਜ਼ ਲੱਭੀ ਵੀ ਨਹੀਂ ਲਿਆਉ ਲਿਆਉਣੀ ਚਾਹੀਦੀ ਆਪਾਂ ਨੂੰ। ਤੇ ਇਸ ਕਰਕੇ ਜਗਰੂਪ ਨੂੰ ਮੈਂ ਕਿਹਾ ਕਿ ਤੁਸੀਂ ਬਸ ਦੇ ਆਇਓ ਤੇ ਉੱਥੇ ਬਾਬਾ ਜੀ ਨੂੰ ਫੜਾਇਓ। ਤੇ ਮੇਰੀ ਲੱਗੀ ਬਾਂਹ ਦਰਦ ਹੋਣ। ਤੇ ਅੱਜ ਮੌਸਮ ਵੇਖੋ, ਕਦੀ ਬੱਦਲ ਗੱਦਲ ਹੋ ਜਾਂਦੇ ਨੇ ਤੇ ਕਦੀ ਕੁਛ। ਮੌਸਮ ਬੜਾ ਵਧੀਆ ਵਧੀਆ ਹੋਇਆ ਪਿਆ ਅੱਜ। ਤੇ ਹੁਣ ਮੈਂ ਇੱਥੇ ਬੈਠੀ ਹਾਂ, ਉਹ ਮੈਂ ਪੱਤੇ ਮੰਗਵਾਏ ਆ ਪੱਥਰ ਚੱਟ ਦੇ ਤੇ ਉਹ ਆਪਾਂ ਲਾਵਾਂਗੇ ਸ਼ਾਮ ਨੂੰ। ਸਾਡੀ ਮਹਾਰਾਣੀ ਵੱਲ ਵੇਖੋ, ਇਹਨੂੰ ਰੋਟੀ ਨਹੀਂ ਲੰਘਦੀ, ਸਬਜ਼ੀ ਆਂਦੀ ਮੈਨੂੰ। ਹਾਂ, ਮੈਂ ਇਹਦਾ ਵੇਖਣ ਡਈ ਆ ਵੀ ਇਹਨੂੰ ਰੋਟੀ ਨਹੀਂ ਲੰਘਦੀ ਤੇ ਉਧਰ ਵੇਖ ਨਿਊਡਲ ਖਾ ਗਈ ਮਿੰਟੋ ਮਿੰਟ। ਚਾਰ ਦਿਨ ਹੋ ਗਏ ਰੋਟੀ ਨਹੀਂ ਖਾਧੀ। ਤੇ ਮੈਂ ਜਗਰੂਪ ਨੂੰ ਆਖਿਆ, ਮੈਂ ਇਹਨੂੰ ਲਿਆ ਕੇ ਕੁਝ ਪਾਓ, ਡਬਲ ਰੋਟੀ ਜਾਂ ਕੁਝ ਹੋਰ। ਤੇ ਉਹ ਜਗਰੂਪ ਡਬਲ ਰੋਟੀ ਤੇ ਲਿਆਏ ਨਹੀਂ, ਫੜ ਕੇ ਤੇ ਨਿਊਡਲ ਚੁੱਕ ਲਿਆਇਆ ਸੀ, ਤੂੰ ਵੀ ਖਾਣੀ ਨਾਲ। ਤੇ ਇਹ ਮੈਡਮ ਨੇ ਇੱਧਰ ਦੇਖੋ, ਅਜੇ ਮੈਂ ਹੁਣੇ ਨਿਊਡਲ ਪਾਏ ਤਾਂ ਪਲੇਟ ਵਿਹਲੀ ਕਰਤੀ ਤੇ ਰੋਟੀ ਤਿੰਨ ਦਿਨ ਹੋ ਗਏ ਸਾਡੀ ਰੁਲਦਿਆਂ ਨੂੰ, ਉਹ ਅਸੀਂ ਖਾਧੀ ਨਹੀਂ। ਇੱਧਰ ਮੈਂ ਫੇਰ ਦੁਬਾਰਾ ਪਾਤੇ ਤੇ ਉਹ ਮੈਡਮ ਫੇਰ ਚੁੱਕ ਚੱਲੀ ਆ। ਅਜੇ ਇਹਨੇ ਹੋਰ ਪਾ ਲੈਣੇ, ਵੇਖਿਓ ਇਹਨੇ ਆ ਪਲੇਟ ਚਟਮ ਕਰਕੇ ਨਾ ਫਿਰ ਇਹਨੇ ਹੋਰ ਪਾ ਲੈਣੇ ਆ।
ਦੇਖੋ ਸਨੋਈ, ਓ ਸਨੋਈ, ਕੀ ਗੱਲ ਆ? ਹੂੰ ਦੇਖੋ ਖਾਣ ਦੀ ਕਿੱਦਾਂ। ਤੇ ਮੈਂ ਚਾਹ ਬਣਾ ਕੇ ਆਈ ਹਾਂ, ਜਗਰੂਪ ਪੁਣ ਕੇ ਲਿਆਉਂਦੇ ਆ, ਰਲ ਮਿਲ ਕੇ ਕੰਮ ਕਰਨ ਦੇ ਆ।
ਨਾ।
ਰੋਟੀ ਨਹੀਂ ਇਹਨੂੰ ਲੰਘਦੀ। ਆਹ ਵੇਖ ਲਓ, ਇਹ ਵੀ ਆਂਦੀ ਆ ਵੀ ਬਾਹਰ ਦਾ ਫਾਸਟ ਫੂਡ ਮੈਂ ਖਾਣਾ, ਫਾਸਟ ਫੂਡ ਹਨਾ। ਹੂੰ
ਆ ਦੇ ਦੇ ਇਹਨੇ
ਇਹ ਹਾਂ
ਉਹ ਉਹ ਦਰਸਾਉਣਾ ਚਾਹੁੰਦੀ ਵੀ ਮੈਂ ਨਹੀਂ ਖਾਂਦੀ ਉਹ ਰੋਟੀ।
ਆ ਤੁਸੀਂ ਫਾਸਟ ਫੂਡ ਖਾਓਗੇ ਤੇ ਮੈਂ ਵੀ ਫਾਸਟ ਫੂਡ ਹੀ ਖਾਊਂਗੀ।
ਆਹ ਵੇਖ, ਆ ਇੱਧਰ ਕੀ।
ਸਨੋਈ ਪ੍ਰਭਾ ਗਏ, ਸਨੋਈ ਪ੍ਰਭਾ ਗਏ, ਸਨੋਈ ਪ੍ਰਭਾ ਗਏ, ਸਨੋਈ ਭੱਜੋ ਭੱਜੋ ਭੱਜੋ। ਓਏ one two three go. Snowy one two three go. ਭੱਜੋ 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 ਭੱਜੋ। ਉਹਨੂੰ ਵਿਚਾਰੀ ਨੂੰ ਉਸਤਾਦ ਹੁਣ ਲੈ ਆਪ ਵੀ ਥੱਕਿਆ ਤੈਨੂੰ ਵੀ ਥਕਾ ਦੇ ਹੁਣ ਵਿਚਾਰੀ ਨੂੰ। ਹੂੰ ਹੈਲੋ, ਸਤਿ ਸ਼੍ਰੀ ਅਕਾਲ। ਕੋਈ ਨਹੀਂ ਹੈ ਨਾ ਕੋਈ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਨੀ ਮੰਮਾ, ਸਤਿ ਸ਼੍ਰੀ ਅਕਾਲ ਜਾਂ ਕੁਛ। ਲੈ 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 ਲੈ, ਆ ਕੀ ਕੀਤਾ ਈ ਪੈਂਟ ਨੂੰ?
ਮਾਗੀ ਮਾਕੀ
ਆ ਖੁੰਗੀਆਂ ਕਿੱਥੋਂ ਲਵਾਈਆਂ ਈ?
ਇਹ ਅੱਜ ਦੀਆਂ ਲੱਗੀਆਂ।
ਨਹੀਂ ਫੇਰ ਲੱਗੀਆਂ ਉਹ ਪੁਰਾਣੀਆਂ ਤੇ ਮੈਨੂੰ ਲੱਗਦਾ ਚਲੇ ਗਈਆਂ, ਇਹ ਹੋਰ ਆ।
ਓਏ ਐਵੇਂ ਚਲੇ ਗਈਆਂ ਯਾਰ, ਉਹ ਹੋਈ ਆ।
ਹਾਂ ਪੁਰਾਣੀ ਆਵੇ ਇੱਥੇ ਨਹੀਂ ਸੀ, ਇਹ ਹੋਰ ਲੱਗੀਆਂ ਅੱਜ।
ਨਹੀਂ,
ਲੈ ਲੈ ਬਸ ਕਰ ਜਾ ਸਨੋਈ, ਕੀ ਪੈਂਟ ਦਾ ਵੇਖ ਕੀ ਹਾਲ ਬਣਾਇਆ ਪ੍ਰਭ ਤੂੰ। ਨਾ ਕਰ
ਸਾਰੀ ਦਿਹਾੜੀ ਬਾਹਰ ਤੇ ਬੈਠੇ ਰਹੇ ਆ ਮਿੱਟੀ 'ਚ।
ਸਨੋਈ, ਚੱਲ ਬਸ ਕਰ ਚੱਲ। ਆਇਓ ਰੱਬਾ, ਇਹਨੇ ਕੁੜੀ ਨੇ ਨਾ ਪੂਰਾ ਅਗਲੇ ਨੂੰ ਕਮਲ ਕਰਕੇ ਤੇ ਫਿਰ ਸਾਹ ਲੈਣਾ ਹੁੰਦਾ ਇਹਨੇ। ਮਰਨਾ ਈ। ਚੱਲ ਲੈ ਚੱਲ। ਆਈ ਵੱਡੀ ਪ੍ਰਭ ਦੀ, ਆਈ ਵੱਡੀ ਪ੍ਰਭ ਦੀ, ਆਈ ਵੱਡੀ ਆਈ ਵੱਡੀ ਪ੍ਰਭ ਦੀ।
ਅਈ ਮਾੜੇ ਆਈ ਇਹ ਇਹ ਅਈ ਅਈ ਮਾੜੇ ਆਈ।
ਇਹ ਨਹੀਂ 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 ਭੈਣਾ, ਨਹੀਂ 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 ਨਹੀਂ। ਵੇਖ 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 ਭਰਾਵਾ, ਰੋਟੀ ਨਹੀਂ ਖਾਧੀ, ਨਿਊਡਲ ਪਾਏ ਤੇ ਮਿੰਟੋ ਮਿੰਟ ਖਾ ਗਈ।
ਨਿਊਡਲ ਖਾ ਲਏ।
ਆ ਰੱਖੇ ਤੇਰੇ ਲਈ ਵੀ। ਇਹਨੂੰ ਛੱਡੇਗਾ ਤੇ ਫੇਰ ਹੀ ਆ, ਛੱਡ ਇਹਨੂੰ ਪਹਿਲਾਂ।
This is this is my blazer.
ਮਤਲਬ ਉਹ ਕੀ ਮਾਈ ਪਲੇਜ਼ਰ ਕਿ ਬਲੇਜ਼ਰ?
ਉਹੋ ਹੀ
ਮਾਈ ਪਲੇਜ਼ਰ ਹੁੰਦਾ ਵਾ,
ਆ ਬਲੇਜ਼ਰ ਮੇਰਾ ਤੋਂ ਹੁੰਦਾ।
ਉਹ ਬਲੇਜ਼ਰ ਹੁੰਦਾ ਵਾ, ਬਲੇਜ਼ਰ ਨਹੀਂ ਹੁੰਦਾ।
ਨਹੀਂ, ਇੱਧਰ ਹਾਏ ਵੇ ਰੱਬਾ, ਹਾਏ ਵੇ ਰੱਬਾ, ਹਾਏ ਵੇ।
ਅੱਜ ਪ੍ਰਭ ਤੂੰ ਇੰਨੀ ਵਰਦੀ ਗੰਦੀ ਕਰਕੇ ਲਿਆਇਆ, ਲੈ ਉਹਨੂੰ।
ਅੱਜ ਅੱਜ ਪਤਾ ਕੀ ਗੱਲ ਆ?
ਹਾਂ
ਅੱਜ ਸਾਰੀ ਦਿਹਾੜੀ A to Z ਹੀ।
ਹੂੰ ਹੂੰ
ਪਹਿਲੇ ਪੀਰੀਅਡ ਗਏ, ਜਾ ਕੇ ਬੈਗ ਰੱਖੇ, ਉਦੋਂ ਸਾਨੂੰ ਬਾਹਰ ਸੱਦ ਲਿਆ ਵੀ ਆਓ ਬਾਹਰ, ਆਜੋ ਬਾਹਰ ਸਾਰੇ।
ਹੂੰ
ਤੇ ਫਿਰ ਉਦੋਂ ਦੀਆਂ ਸਵੇਰ ਦੀਆਂ ਖੇਡਾਂ ਵੇਖਣ ਦੇ ਆ, ਨਾਲੇ ਕੰਮ ਕਰਾਉਂਦੇ ਵੇਖਣ ਹੀ ਦੇ।
ਖੇਡਣ ਵੀ ਦੇ ਕਿ ਖੇਡਾਂ ਵੇਖਣ ਹੀ ਦਏ ਆ? ਅੱਛਾ
ਉਹ ਉਹਨਾਂ ਚੁਣੇ ਬੱਚੇ।
ਅੱਛਾ, ਅੱਜ ਇੰਨੀ
ਮੈਨੂੰ ਟੱਗ ਆਫ ਵਾਰ ਚ ਰੱਖਿਆ ਸੀ, ਉਹ ਸਰੀਰ ਜਿਹਾ ਵੇਖ ਕੇ ਕੱਢਦਾ।
ਹਾਂ ਤੂੰ ਕਿਸੇ ਚ ਵੀ ਨਹੀਂ ਲੱਗਾ, ਕੋਈ ਵੀ ਗੇਮ ਚ ਨਹੀਂ?
ਗੇਮਾਂ ਇਦਾਂ ਵੀ ਵਾਲੀਬਾਲ ਆ।
ਹੂੰ ਨਹੀਂ ਹਾਂ ਅੱਛਾ, ਮੈਂ ਕਿਹਾ ਪਤਾ ਨੀ ਕੀ ਖਾਈ ਜਾਂਦੀ ਹੈ।
ਕਿੱਡੀ ਗੰਦੀ ਓਏ।
ਅੱਛਾ।
ਕਿੱਦਾਂ ਮੰਜੇ ਤੇ ਬਹਿ ਕੇ ਮਹਾਰਾਣੀਆਂ ਵਾਂਗੂ ਖੇਡਣ ਦੇ।
ਪ੍ਰਭ ਸਕੂਲੇ ਚੱਲਣ ਦੀਆਂ ਗੇਮਸ ਤੇ ਉਹਦਾ ਕਰਕੇ ਇੰਨੀ ਯੂਨੀਫਾਰਮ ਗੰਦੀ ਕਰਕੇ ਲਿਆਉਂਦਾ। ਅੱਜ ਤੇ ਪੱਗ ਵੇਖਣ ਨੂੰ ਜੀ ਨਹੀਂ ਕਰਨ ਦਿਆ ਮੇਰਾ ਤੇਰੀ। ਤਾਂਹੀਓ ਮੈਨੂੰ ਇਹ ਵਾਲੇ ਕੱਪੜੇ ਧੋਣੇ ਪਏ, ਉਦਾਂ ਨਹੀਂ ਮੈਂ ਧੋਣੇ, ਕਿਉਂਕਿ ਮੈਂ ਅੱਜ ਨਾ ਮਸ਼ੀਨ 'ਚ ਸਾਰੇ ਕੱਪੜੇ ਆਲਮੋਸਟ ਧੋਲੇ ਸਾਰੇ ਹੀ, ਤੇ ਇਸ ਕਰਕੇ ਫਿਰ ਹੁਣ ਆਹ ਕੱਪੜੇ ਮੈਨੂੰ ਹੱਥ ਨਾਲ ਧੋਣੇ ਪੈਣ ਡਏ। ਇੱਥੇ ਇਹ ਆ ਕਿ ਥੋੜਾ ਜਿਹਾ ਸੁੱਖ ਆ, ਅੰਦਰ ਥੋੜਾ ਔਖਾ ਹੋ ਜਾਂਦਾ ਕੱਪੜੇ ਧੋਣ ਵਾਲਾ। ਤੇ ਕੀ ਫਿਰ ਸਾਰੀ ਦਿਹਾੜੀ ਗੇਮ, ਤੂੰ ਕਿਸੇ ਚ ਵੀ ਨਹੀਂ ਲੱਗਾ ਗੇਮ ਦੇ ਵਿੱਚ?
ਮੈਂ ਤੁਹਾਨੂੰ ਦੱਸਣ ਤੇ ਲੱਗਾ ਹੋਈ ਵੀ ਵਾਲੀਬਾਲ ਆ।
ਹੂੰ ਹੂੰ
ਹੁਣ ਮੈਂ ਨਿੱਕਾ ਜਿਹਾ ਨੈਟ ਏਦਾਂ ਵੀ ਕੰਧ ਤੋਂ ਤਾਂ ਨੈਟ ਆ।
ਹਾਂ, ਵਾਲੀਬਾਲ ਖੇਡਣਾ। ਹਾਂ।
ਇੱਥੇ ਮੈਂ ਖਲੋਤਾ ਨਾ, ਇੱਥੋਂ ਨੈਟ ਸ਼ੁਰੂ ਹੁੰਦਾ ਜਿੱਥੇ ਮੈਂ ਖਲੋਨਾ, ਠੀਕ ਆ।
ਹੂੰ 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 ਅੱਛਾ।
ਉਹ ਨੈਟ ਤਗੜਾ, ਉੱਥੇ ਨਹੀਂ ਖੇਡ ਸਕਦਾ ਹੁਣ ਮੈਂ। ਹੁਣ ਬਾਸਕਟਬਾਲ ਆ, ਉਹ 'ਚ ਉਹਨਾਂ ਬੱਚੇ ਪਹਿਲਾਂ ਪੂਰੇ ਕੀਤੇ ਆ।
ਹਾਂ। ਹੂੰ
ਵੀ ਹੁਣ ਯਾਰ ਬੱਚਿਆਂ ਨੂੰ ਹੁੰਦਾ ਵੀ ਸਾਡੀ ਟੀਮ 'ਚ ਸਾਰੇ ਤਗੜੇ ਤਗੜੇ ਹੋਣ, ਉਹ ਚੱਕਰ 'ਚ
ਹੂੰ ਤਗੜੇ, ਹੂੰ। ਤਗੜੇ ਦੀ ਗੱਲ ਸਰੀਰ ਪੱਖੋਂ ਥੋੜੀ ਤਗੜਾ ਹੁੰਦਾ ਕੋਈ ਹੈ। ਤਗੜਾ ਜਿਹੜਾ ਪਤਲਾ ਬੰਦਾ ਸਭ ਤੋਂ ਜ਼ਿਆਦਾ ਤਗੜਾ ਹੁੰਦਾ ਵਾ, ਠੀਕ ਹੈ। ਇਹ ਮੋਟੇ ਜਿਹੜੇ ਹੋਣ ਉਹਨਾਂ 'ਚ ਜਾਨ ਨਹੀਂ ਹੁੰਦੀ, ਉਹ ਬਸ ਹੱਡ- ਮੋਟੇ ਹੀ ਹੁੰਦੇ ਆ, ਦਿਖਣ 'ਚ ਹੀ ਹੁੰਦੇ ਮੋਟੇ ਹੁੰਦਾ, ਉਹਨਾਂ 'ਚ ਕੱਖ ਨਹੀਂ ਆ।
ਮੋਟੇ ਉਹਨਾਂ ਤਾਂ ਲਏ ਆ ਵੀ ਇੱਥੇ ਧੱਕਾ ਮੁੱਕੀ ਦਾ ਕਰਕੇ।
ਹੂੰ। ਹੈਲਥ ਤਾਂ ਕੋਈ ਨਹੀਂ, ਹੈਲਥੀ ਬੱਚਾ ਜਿਹੜਾ ਸਗੋਂ ਜ਼ਿਆਦਾ ਹੱਡੀਆਂ ਦਾ ਮਜ਼ਬੂਤ, ਅਹ ਜਿਹੜਾ ਮਤਲਬ ਤੇਰੇ ਵਰਗੇ ਸੁਕੜੇ ਜਿਹੇ ਹੋਣ ਨਾ, ਉਹ ਜ਼ਿਆਦਾ ਹੱਡੀਆਂ ਦੇ ਮਜ਼ਬੂਤ ਹੁੰਦੇ ਆ। ਜਿਹੜੇ ਪਤਲੇ ਹੋਣ ਉਹ ਕੁੱਸੜ ਹੁੰਦੇ ਆ।
ਤੇ ਟੱਗ ਆਫ ਵਾਰ ਚ ਹੁਣ ਹੁਣ ਟੱਗ ਆਫ ਵਾਰ ਚ ਉਹੋ ਜਿਹੇ ਚਾਹੀਦੇ ਆ, ਤੁਹਾਨੂੰ ਪਤਾ ਹੀ ਆ, ਮੋਟੇ ਮੋਟੇ।
ਹੈ। ਹਾਂ। ਹਾਂ। ਅੱਛਾ।
ਮੇਰਾ ਟੱਗ ਆਫ ਵਾਰ ਚ ਗਲਤੀ ਨਾਲ ਹੀ ਨਾਂ ਲਿਖ ਲਿਆ।
ਹਾਂ।
ਆਂਦੇ ਇਹਨੂੰ ਰੱਸੇ ਨਾਲ ਮੁਕਾਉਣਾ ਮਗਰਲੇ ਬੰਨੇ।
ਹਾਂ। ਫਿਰ
ਆਂਦੇ ਜੇ ਕਿਤੇ ਦੋ ਕੁ ਗ੍ਰਾਮ ਭਾਰ ਘਟ ਗਿਆ ਤੇ ਇਹਦੇ ਨਾਲ ਬਰੋਬਰ ਕਰ ਦਾਂਗੇ
ਕਾਹਦੇ ਨਾਲ? ਰੱਸੇ ਨਾਲ?
ਮੇਰੇ ਨਾਲ।
ਅੱਛਾ। ਹਾਂ। ਪੁੱਤ, ਗੇਮ 'ਚ ਹਿੱਸਾ ਲਈਦਾ ਹੁੰਦਾ ਵਾ। ਇਹ ਆਖੀਦਾ ਹੁੰਦਾ ਵੀ ਮੇਰੇ ਮੇਰੀਆਂ ਸਰੀਰ ਵੱਲ ਨਾ ਵੇਖੋ, ਮੇਰੀ ਮਜ਼ਬੂਤੀ ਵੱਲ ਵੇਖੋ। ਜਿਹੜੇ ਮੋਟੇ ਆ ਨਾ ਕੁੱਸੜ ਹੁੰਦੇ ਆ, ਉਹ ਤੇ ਮਾੜਾ ਜਿਹਾ ਭੱਜੇ ਤੇ ਉਹਨਾਂ ਦੀ ਜਾਨ ਆਹ ਕੰਮ ਹੁੰਦਾ ਹੁੰਦਾ ਉਹਨਾਂ ਦਾ। ਤੇ ਜਿਹੜੇ ਪਤਲੇ ਹੋਣ ਨਾ, ਉਹ ਕਈ ਕੋਹਾਂ ਤੱਕ ਦੂਰ ਭੱਜ ਜਾਂਦੇ ਆ। ਹੈਂ।
ਉਹ ਆਂਦੇ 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 मिक्सी में डालो सौ ग्राम चना, पाउडर बना लो, मेरे से लिख के ले लो, अगर तुम बीस दिनों में ना मोटे हुए तो मेरा नाम बदल देना।
ਹੂੰ ਹੂੰ ਇਹ ਕਿ- ਹੂੰ। बीस दिनों में क्या बीस किलो में? बीस दिनों में?
बीस दिनों में।
ਇਹ ਕਿੱਥੋਂ ਸੁਣ ਲਿਆ ਨਵਾਂ ਹੀ ਕੰਮ?
ਇਹ ਬੜੀ ਚੱਲਣ ਦੇ।
ਹੂੰ। ਨਵੇਂ ਹੀ ਨਿਆਣੇ ਪਤਾ ਨੀ ਕਿੱਥੋਂ ਗੱਲਾਂ ਕੱਢ ਲਿਆਉਂਦੇ ਆ। ਆਹੇ ਪਾਪਾ ਆ ਗਏ ਨਾ, ਪਾਪਾ ਆ ਗਏ ਨਾ, ਤੂੰ ਕਾਹਤੋਂ ਕਰਨ ਦਈ ਆ?
ਡੀਪੀ ਸਰ
ਤੂੰ ਮੈਨੂੰ ਦੱਸ ਦਿੰਦੀ ਕਿ ਉਹ ਮੈਂ ਆਪੇ ਕਰ ਲੈਂਦਾ, ਮੈਂ ਆਪੇ ਧੋ ਦੇਣੀ ਇਹਦੀ ਵਰਦੀ, ਤੂੰ ਕਾਹਤੋਂ ਖਪਣ ਦਈ ਆ? ਤੈਨੂੰ ਮੈਂ ਕਿਹਾ ਵੀ ਸੀ ਤੂੰ ਰੈਸਟ ਕਰ। ਉਹ ਵਿਚਾਰੇ ਲਾਜੇ ਵੀ ਕਰੀ ਜਾਂਦੇ, ਤੂੰ ਕੋਈ ਕੰਮ ਨਾ ਕਰ, ਤੂੰ ਕੋਈ ਕੰਮ ਨਾ ਕਰ, ਤੂੰ ਰੈਸਟ ਹੀ ਕਰ, ਰੈਸਟ ਹੀ ਕਰ। ਇਹੋ ਜਿਹਾ ਘਰ ਵਾਲਾ ਮਿਲਣਾ ਕਿ ਨਾ।
ਅੱਜ ਆਂਦੇ ਆਏ ਸੀ ਉਹਦੇ ਮੰਮਾ ਚ ਕਰਨ ਦੇ।
ਹਾਂ, ਸਕੂਲੇ।
ਆਹੋ, ਗੱਲਬਾਤ ਜੀ ਛੇੜੀ ਨਹੀਂ ਕੋਈ।
ਹੂੰ ਹੂੰ। ਸਕੂਲ ਵਾਲਿਆਂ ਨੇ ਕਿ ਉਹਨਾਂ ਨੇ?
ਜਸਕਰਨ ਦੀ ਮੰਮਾ ਨੇ।
ਪਤਾ ਨਹੀਂ, ਇਹ ਨਹੀਂ ਪਤਾ।
ਇਹ ਮੈਂ ਕੱਪੜੇ ਧੋਤੇ।
ਉਦਾਂ ਵੇਖੇ ਹੈਗੇ ਸੀ।
ਹੂੰ।
ਸਾਡੇ ਸੰਗ ਸੁੱਕੇ ਪਏ ਵੀ ਹੁਣ ਵੀ ਬੁਲਾ ਲਿਆ, ਹੁਣ ਵੀ ਬੁਲਾ ਲਿਆ।
ਤੈਨੂੰ ਕਾਹਦੀ ਤੈਨੂੰ ਕਾਹਦੀ ਫਿਕਰ ਆ ਤੂੰ?
ਪਰ ਸਾਰੇ ਬੱਸ ਵਾਲਿਆਂ ਨੂੰ, ਸਾਰਿਆਂ ਨੂੰ ਬੁਲਾਉਣਾ ਵਾ।
ਹੂੰ, ਉਹਨਾਂ ਨੇ।
ਆਹੋ, ਸਾਰਿਆਂ ਨੂੰ ਬੁਲਾਉਣਾ ਸੀ ਹੁਣ।
ਹੂੰ। ਹੂੰ। ਹਾਂ।
ਸਾਡੇ ਸੰਗ ਸੁੱਕੇ ਗਏ।
ਹੂੰ।
ਬੱਸ 'ਚ ਆਣ ਕੇ ਜਦੋਂ ਬੱਸ ਨਿਕਲ ਗਈ ਨਾ,
ਲੋਕਾਂ ਦੇ ਸਾਹ ਸੁੱਕਦੇ ਤੇ ਤੇਰਾ ਸੰਗ ਸੁੱਕਦਾ।
ਉਹੋ ਹੀ ਸਾਹ ਸੁੱਕੇ ਪਏ ਵੀ ਜਦੋਂ ਬੱਸ ਲੰਘ ਗਈ, ਸਕੂਲੋਂ ਨਿਕਲ ਆਈ ਛੁੱਟੀ ਟਾਈਮ, ਉਦੋਂ ਆਂਦੇ ਉਹਦੀ ਮੰਮੀ ਭਾਵੇਂ ਫੀਸ ਤਾਰਨ ਆਈ ਹੋਵੇ।
ਹਾਂ। ਹਾਂ। ਆਹੋ, ਸਹੀ ਗੱਲ ਹੈ।
ਆਪਾਂ ਉਦੋਂ ਐਵੇਂ ਟੈਨਸ਼ਨ ਲਈ ਜਾਂਦੇ।
ਹੂੰ। ਤੇ ਹੁਣ ਅੱਜ ਰੋਟੀ ਪਾਣੀ ਦਾ ਟਾਈਮ ਹੋਇਆ, ਕਵਲ ਨੂੰ ਆਖਿਆ ਸੀ, ਕਵਲ ਹੋਣਾ ਨੇ ਤੇ ਆਪਣਾ ਰੋਟੀ ਪਾਣੀ ਪ੍ਰਭ ਕੀ ਕਰਨਾ ਤੇ ਕੰਮ ਛੱਡ ਕੇ ਗਾਂਹ ਗਈਆਂ ਹੈ।
ਉਹ ਕਿਹੜਾ?
ਉਹਦੀ ਮੰਮੀ ਨੇ ਕੰਮ ਹੀ ਛੱਡਤਾ, ਆਂਦੀ ਹੈ ਮੇਰੇ ਤੋਂ ਨਹੀਂ ਹੋਇਆ ਕਰਨਾ ਤੇ ਮੈਂ ਨਹੀਂ ਇਹ ਕਰਿਆ ਕਰਨਾ, ਤੁਸੀਂ ਹੋਰ ਕੋਈ ਲੱਭ ਲਓ।
ਕਿੱਦਾਂ ਮਤਲਬ? ਤੇ ਰੋਟੀ ਪਾਣੀ ਵੀ ਛੱਡਤਾ, ਰੋਟੀ ਪਾਣੀ ਵੀ ਛੱਡਤਾ।
ਤੇ ਹੈ ਰੋਟੀ ਪਾਣੀ ਵੀ ਉਹ ਮੁਸ਼ਕਲ ਹੀ ਆ, ਜਾਂਦੀ ਆਵੇ ਆਪ ਹੀ ਕਰਨਾ ਪੈਣਾ। ਤੇ ਹੁਣ ਮੈਨੂੰ ਲੱਗਦਾ ਵੀ ਆਪਾਂ ਨੂੰ ਕੰਮ ਵਾਲੀ ਵੀ ਲੱਭਣੀ ਪੈਣੀ ਹੈ। ਇਹ ਤੇ ਰੋਟੀ ਵੀ ਪਕਵਾਉਂਦੇ ਪਕਵਾਉਂਦੇ ਜ਼ਿਆਦਾ ਕੰਮ ਚੋਂ ਵੀ ਆਪਾਂ ਨੂੰ। ਅੱਜ ਮੈਂ ਆਪੇ ਔਖੀ ਹੋ ਕੇ ਝਾੜੂ ਲਾਇਆ।
ਤੇ ਮੈਨੂੰ ਦੱਸ ਦਿਆ ਕਰੋ, ਮੈਂ ਸਵੇਰੇ ਲਵਾਈ ਤੁਹਾਡੇ ਨਾਲ। ਹਾਏ ਓਏ ਰੱਬਾ, ਹੋ ਜਾਂਦਾ।
ਮੈਂ ਕਿਹਾ ਨਹੀਂ, ਸਵੇਰੇ ਸਵੇਰੇ ਇੰਨਾ ਥੋੜੀ ਹੁੰਦਾ ਕੰਮ, ਸਵੇਰੇ ਉੱਠ ਕੇ ਮਸਾਂ ਹੀ ਤੇਰੇ ਤੋਂ ਜਾਇਆ ਹੀ ਜਾਂਦਾ ਸਕੂਲ ਹੀ।
ਹਾਏ ਓਏ ਰੱਬਾ।
ਆ ਟੂਟੀ ਤਾਂ ਚੜ ਕੇ ਬੰਦ ਕਰ ਵੇਲਾ ਆਏ ਮਹਾਂ ਦੇ ਨਿਆਣੇ ਤੇਰੇ ਤੋਂ ਤਿਆਰ ਹੋਇਆ ਜਾਂਦਾ ਪੁੱਤ। ਹੂੰ। ਤੂੰ ਕੰਮ ਨਾ ਕਰਾ, ਤੂੰ ਬਸ ਆਪਦੀ ਪੜ੍ਹਾਈ ਕਰ, ਮੇਰੇ ਲਈ ਇੰਨਾ ਹੀ ਬਹੁਤ ਆ।
ਉਹ।
ਹੁਣ ਆ ਕੱਪੜੇ ਭਾਬੀ ਮਸ਼ੀ ਅਮਨ ਕੀ ਮਸ਼ੀਨ 'ਚ ਸੁਕਾ ਲਿਆ ਪੁੱਤ, ਫਿਰ ਉਹਨਾਂ 'ਚ ਜ਼ਿਆਦਾ ਸੁੱਕ ਜਾਂਦੇ ਥੋੜੇ ਜਿਹੇ, ਤੇ ਚੱਲ ਆਪਾਂ ਨੂੰ ਸਵੇਰੇ ਸੌਖਾ ਹੋ ਜਾਊਗਾ। ਲੋ ਜੀ, ਫਾਈਨਲੀ ਆਪਣੀ ਕਵਲ ਆ ਹੀ ਗਈ ਆ ਆਪਣੇ ਘਰ। ਅੱਜ ਵਿਚਾਰੀ ਬੜੇ ਦਿਨਾਂ ਬਾਅਦ ਆਈ। ਕੱਲ ਆਈ ਸੀ ਵੈਸੇ, ਰਾਤੀ ਥੋੜਾ ਟਾਈਮ ਆਈ ਸੀ, ਉਦੋਂ ਮੇਰਾ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਤੇ ਰੋਟੀ ਬਣਾ ਲਈ ਆ, ਇਹਨੇ ਵੀ ਖਾ ਲਈ, ਅਸੀਂ ਵੀ ਖਾ ਲਈ ਆ। ਤੇ ਇਹ ਕੰਮ ਰੋਟੀ ਬਣਾਉਣ ਵਾਲਾ ਕੰਮ ਕਵਲ ਨੇ ਕੀਤਾ। ਤੇ ਹੁਣ ਸਨੋਈ ਵੀ ਕਵਲ ਨੂੰ ਉੱਡ ਉੱਡ ਕੇ ਪੈਂਦੀ ਆ ਵੀ ਅੱਜ ਰੋਟੀ ਇਹਨੇ ਮੈਨੂੰ ਪਾਉਣੀ ਆ, ਤੇ ਉਹਦੇ ਵੱਲ ਹੀ ਵੇਖਣ ਦੀ ਤੇ ਉਹਦੇ ਮਗਰ ਮਗਰ ਵਿਚਾਰੀ ਤੁਰੀ ਫਿਰਨ ਡਈ ਆ ਵੀ ਮੈਨੂੰ ਰੋਟੀ ਪਾ, ਭੁੱਖ ਲੱਗੀ ਆ। ਇਹਦੀ ਪਲੇਟ ਸਨੋਈ ਦੀ ਬਾਹਰ ਪਈ ਉਹ ਕਵਲ, ਉਹ ਉੱਥੇ ਬਾਹਰ। ਤੇ ਵਿਚਾਰੀ ਦਾ ਬਹੁਤ ਬਹੁਤ ਧੰਨਵਾਦ। ਇਹ ਟੁੱਟੀ ਭੱਜੀ ਸਾਡੇ ਕੰਮ ਆਈ ਜਾਂਦੀ ਹੈ ਜਿੱਦਾਂ ਮਰਜ਼ੀ। ਹਾਂ ਬਈ, ਇੱਥੇ ਮੰਜੇ ਲਾਗੇ ਮੰਜੇ ਲਾਗੇ ਥੱਲੇ ਆ ਗਈ ਹੋਣੀ ਮੈਨੂੰ ਲੱਗਦਾ ਮੰਜੇ ਦੇ।
ਅੰਦਰੇ ਪਤਾ
ਆਹੋ, ਇੱਥੇ ਲੈ ਆ। ਮੈਂ ਕਿਹਾ ਵਿਚਾਰੀ ਟੁੱਟੀ ਭੱਜੀ ਸਾਡੇ ਕੰਮ ਆਈ ਜਾਂਦੀ, ਭਾਵੇਂ ਜਿੱਦਾਂ ਮਰਜ਼ੀ ਆ।
ਕੌਣ?
ਤੂੰ
ਟੁੱਟੀ ਭੱਜੀ ਮੈਂ?
ਹੋਰ ਸਾਡੇ ਟੁੱਟੇ ਭੱਜਿਆਂ ਦੇ, ਹਾਂ, ਸਾਡੇ ਟੁੱਟੇ ਭੱਜਿਆਂ ਦੇ ਕੰਮ ਆਈ ਜਾਂਦੀ ਜਿੱਦਾਂ ਮਰਜ਼ੀ ਭਾਵੇਂ।
ਅੱਛਾ, ਉਹ ਦੂਜੇ ਕੰਟੈਕਟ ਚੋਂ? ਨਹੀਂ ਨਹੀਂ, ਕੰਟੈਕਟ ਟੁੱਟੇ ਭੱਜੇ।
ਆਹ ਕੰਟੈਕਟ ਟੁੱਟੇ ਭੱਜੇ ਜੋ ਕਦੀ ਟੁੱਟ ਜਾਂਦਾ ਕੰਟੈਕਟ ਇਹਦਾ ਤੇ ਕਦੀ ਇਹਦਾ ਸਾਡੇ ਨਾਲ ਫੇਰ ਮਿਲ ਜਾਂਦਾ। ਚਲੋ ਏਦਾਂ ਹੀ ਸਾਥ ਬਣਿਆ ਰਵੇ ਥੋੜਾ ਬਹੁਤ।
ਮੈਂ ਤੁਹਾਨੂੰ ਦੱਸਿਆ ਨਾ, ਜਿੰਨਾ ਚਿਰ ਸਾਥ ਲਿਖਿਆ ਉਹਨਾਂ ਚਿਰ ਨਹੀਂ ਛੁੱਟਦਾ।
ਉਹਨਾਂ ਚਿਰ ਨਿਭਣ ਜਿੰਨਾ ਚਿਰ ਤੇਰਾ ਸਾਡੇ ਘਰ ਦਾ ਦਾਣਾ ਪਾਣੀ ਹੈ ਨਾ, ਭਾਵੇਂ ਤੂੰ ਜਿੰਨਾ ਮਰਜ਼ੀ ਭੱਜ ਭੱਜ ਕੇ ਜਾ, ਤੂੰ ਮੁੜ ਕੇ ਆ ਹੀ ਜਾਣਾ। ਕਹਿੰਦੇ ਹੁੰਦੇ ਨਾ, ਆ ਜਾਂਦਾ ਹੁੰਦਾ, ਖਾਣਾ ਪੈਂਦਾ।
ਇਹ ਗੱਲ ਵਾਕਈ ਹਨਾ, ਬੰਦਾ ਆ ਹੀ ਜਾਂਦਾ।
ਸਹੀ ਗੱਲ।
ਤੇ ਹੁਣ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਐਂਡ।
ਆਟਾ ਸੀ ਵਿਚਾਰੀ ਨੂੰ ਖਵਾਤਾ।
ਚਲੋ ਗਾਇਸ, ਫਿਰ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਐਂਡ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤੇ ਕਵਲ ਦੀ ਆ ਭਾਂਡੇ ਮਾਂਜਣ ਤੇ ਰਸੋਈ ਦਾ ਕੰਮ ਕਰਦੇ ਆ ਵਿਚਾਰੀ ਨੇ ਅੱਜ ਦਾ ਸੰਭਾਲ ਲਿਆ ਵਾ, ਤੇ ਸਵੇਰ ਤੋਂ ਕਰਿਆ ਕਰੂਗੀ ਇਹ ਕੰਮ, ਕਿਉਂਕਿ ਇਹਦੀ ਮੰਮੀ ਨੇ ਆਪਣਾ ਦੇਤਾ ਜਵਾਬ। ਹੁਣ ਸਵੇਰ ਤੋਂ ਇਹਨੇ ਹੀ ਆਪਣੇ ਘਰ ਦਾ ਕੰਮ ਸੰਭਿਆ ਕਰਨਾ ਵਾ। ਬਾਏ।